ਗਏ ਉਹਦੇ ਹਿੱਲ ਪੈ ਗਏ ਉਧਰ, ਹਿੱਲ ਗਿਆ ਸਦਾਈ।
Wake up to reality.
ਇਹ ਉਹੀ ਥਾਰ ਹੈ ਜੀ ਜਿਹੜੀ ਸੂਸਾਂ ਵਾਲੇ ਮੇਲੇ ਦੇ ਵਿੱਚ ਸਟੰਟ ਮਾਰਦੀ ਸੀਗੀ। ਇਹ ਥਾਰ ਆਪਾਂ ਫੜ ਲਈ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਥੋੜੇ ਦਿਨ ਪਹਿਲਾਂ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਜਿਹੜਾ ਪਿੰਡ ਸੂਸਾਂ ਵਿੱਚ ਮੇਲਾ ਸੀਗਾ, ਉਹ ਲੰਘ ਕੇ ਗਿਆ ਤੇ ਇੱਕ ਥਾਰ ਸੀ ਕਾਲੇ ਰੰਗ ਦੀ, ਜਿਹੜੀ ਬੜੇ ਜ਼ੋਰ ਦੇ ਨਾਲ ਸਟੰਟ ਜਿਹੜਾ ਜੀ ਉਹ ਬੱਚਾ ਉਹਦੇ ਵਿੱਚ ਮਾਰ ਰਿਹਾ ਸੀ। ਉਹ ਥਾਰ ਜਿਹੜੀ ਅੱਜ ਅਸੀਂ ਫੜ ਲਈ ਹੈ। ਅਸੀਂ ਸਾਰੇ ਬੱਚਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੱਚਿਆਂ ਨੂੰ ਤੇ ਉਹਨਾਂ ਦੇ ਮਾਂ-ਬਾਪ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਕਿ ਜਿਸ ਤਰ੍ਹਾਂ ਇਹ ਬੱਚੇ ਸਟੰਟ ਮਾਰ ਰਹੇ ਸੀ, ਅਗਰ ਕੱਲ ਨੂੰ ਕੋਈ ਉਨੀ ਇੱਕੀ ਹਾਦਸਾ ਹੋ ਜਾਂਦਾ ਤੇ ਇਸ ਚੀਜ਼ ਦਾ ਕੌਣ ਜ਼ਿੰਮੇਵਾਰ ਹੈ? ਉਸ ਮਾਂ-ਬਾਪ ਨੂੰ ਪੁੱਛੋ ਜਿਨ੍ਹਾਂ ਨੇ ਬਾਈ ਸਾਲ ਦਾ ਜਿਹੜਾ ਬੱਚਾ ਹੈ, ਆਪਣੇ ਮੂੰਹ ਦੇ ਵਿੱਚੋਂ ਬੁਰਕੀ ਕੱਢ ਕੇ, ਆਪਣਾ ਦੁੱਖ ਸੁੱਖ ਨਾ ਦੇਖ ਕੇ ਇਹ ਬੱਚੇ ਜਿਹੜੇ ਪਾਲੇ ਆ, ਤੇ ਇਹ ਬੱਚੇ ਜਿਹੜੇ ਇਸ ਚੀਜ਼ ਦੀ ਕੋਈ ਪਰਵਾਹ ਜਿਹੜੀ ਨਹੀਂ ਕਰਦੇ, ਆਪਣੀ ਜਾਨ ਜਿਹੜੀ ਇਹ ਸਟੰਟ ਮਾਰ ਕੇ ਖਤਰੇ ਵਿੱਚ ਪਾਉਂਦੇ ਆ। ਇਹ ਆਪਣੀ ਵੀ ਜਾਨ ਗਵਾ ਸਕਦਾ ਸੀ ਜਾਂ ਕਿਸੇ ਹੋਰ ਦੀ ਵੀ ਜਾਨ ਲੈ ਸਕਦਾ ਜੀ। ਇਸ ਕਰਕੇ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਪਲੀਜ਼ ਇਸ ਤਰ੍ਹਾਂ ਕਰਕੇ ਆਪਣਾ ਜਿਹੜਾ ਜੀਵਨ ਹੈ, ਜਿਹੜਾ ਅਨਮੁੱਲਾ ਜੀਵਨ ਹੈ, ਇਹਨੂੰ ਤੁਸੀਂ ਖਤਰੇ ਵਿੱਚ ਨਾ ਪਾਓ। ਗਿਫਟ ਇਹਦਾ ਤਿਆਰ ਆ, ਉਹ ਅਸੀਂ ਇਹਨੂੰ ਦੇ ਰਹੇ ਹਾਂ ਤੇ ਨਾਲ ਹੀ ਇਹਨੂੰ ਕਹਿ ਰਹੇ ਹਾਂ ਕਿ ਜਾ ਕੇ ਆਪਣੇ ਮਾਤਾ ਪਿਤਾ ਜੀ ਨੂੰ ਦੱਸਣਾ ਕਿ ਮੈਂ ਮੇਲੇ ਵਿੱਚ ਆਹ ਸਟੰਟ ਜਿਹੜੇ ਮਾਰੇ ਸੀ, ਦੱਸੋ ਮੈਂ ਠੀਕ ਕੀਤਾ ਕਿ ਗਲਤ ਕੀਤਾ। ਫਿਰ ਇਹਦੇ ਪੇਰੈਂਟਸ ਗਲਤ ਕਹਿੰਦੇ ਆ ਜਾਂ ਠੀਕ ਕਹਿੰਦੇ ਆ, ਫਿਰ ਸਾਨੂੰ ਦੱਸਣ। ਪੁਲਿਸ ਇਹਨਾਂ ਦੀ ਸੱਚੀ ਮਿੱਤਰ ਹੈ। ਪਲੀਜ਼ ਪੁਲਿਸ ਦੇ ਹੁਕਮ ਦੀ ਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕੀਤੀ ਜਾਵੇ। Thank you.